ਹਾਂਜੀ ਭਾਜੀ। ਜੋ ਬੋਲੇ ਸੋ ਨਿਰਭੈ, ਭਗਵਾਨ ਵਾਲਮੀਕੀ ਮਹਾਰਾਜ ਕੀ ਜੈ। ਸ਼੍ਰੀ ਸ਼੍ਰੀ 108 ਸਤਿਗੁਰੂ ਗਿਆਨਨਾਥ ਮਹਾਰਾਜ ਕੀ ਜੈ। ਬੋਲੇ ਸੋ ਨਿਰਭੈ, ਭਗਵਾਨ ਵਾਲਮੀਕੀ ਮਹਾਰਾਜ ਕੀ ਜੈ। ਸ਼੍ਰੀ ਸ਼੍ਰੀ 108 ਸਤਿਗੁਰੂ ਗਿਆਨਨਾਥ ਮਹਾਰਾਜ ਕੀ ਜੈ। ਗੱਦੀ ਤੇ ਬਿਰਾਜਮਾਨ ਗਿਰਧਾਰੀ ਨਾਥ ਮਹਾਰਾਜ ਕੀ ਜੈ। ਸੰਤ ਮੇਘਨਾਥ ਜੀ ਮਹਾਰਾਜ ਕੀ ਜੈ। ਗੱਲ ਇਸ ਤਰ੍ਹਾਂ ਜੀ, ਗੁਰਪਤਵੰਤ ਸਿੰਘ ਪੰਨੂ, ਜੋ ਕਿ ਜਿਸ ਦੇ ਉੱਪਰ 250/24 ਥਾਣਾ ਕੰਬੋਹ ਦੇ ਵਿੱਚ FIR ਦਰਜ ਆ, ਉਹਨੂੰ ਅਰੈਸਟ ਨਹੀਂ ਕੀਤਾ ਗਿਆ, ਜਿਸ ਦੀ ਕੈਂਸਲੇਸ਼ਨ ਰਿਪੋਰਟ ਬਣਾ ਕੇ ਮਾਨਯੋਗ ਅਦਾਲਤ ਨੂੰ ਦਿੱਤਾ ਜਾ ਰਿਹਾ ਸੀ, ਜਿਸ ਤੇ ਉਹਨਾਂ ਕੋਲ ਦੁਬਾਰਾ ਜਵਾਬ ਮੰਗਿਆ ਗਿਆ, ਨਾ ਤੇ ਉਹਨੂੰ ਲੈ ਕੇ ਆਏ। ਜੇ ਲੈ ਕੇ ਆਏ ਹੁੰਦੇ ਤੇ ਨਾ ਡਾਕਟਰ ਅੰਬੇਡਕਰ ਜੀ ਦੇ ਸਟੈਚੂ ਟੁੱਟਣੇ ਸੀ, ਨਾ ਕੋਈ ਖੰਡਿਤ ਹੋਣੀ ਸੀ। ਪੁਲਿਸ ਜਿਹੜਾ ਆ ਕਿ ਉਹਨੂੰ ਬਚਾਉਣ ਰਹੀ ਆ, ਤੇ ਇੱਕ ਗੈਂਗਸਟਰ ਜਿਹੜਾ ਆ, ਉਹਨੂੰ ਵੀ SC act ਨਹੀਂ ਲਾਇਆ ਗਿਆ। ਕੰਬੋਜ ਜੀ, ਅਗਲੀ ਰਾਜਨੀਤੀ ਇਹ ਆ, ਪੂਰੀ ਗੁੰਡਾਗਰਦੀ ਕੀਤੀ ਆ। ਸਾਡੇ ਇੱਕ ਅੰਮ੍ਰਿਤਧਾਰੀ ਮਜ਼੍ਹਬੀ ਸਿੰਘ ਭਰਾ ਦੇ ਘਰ ਰਾਤ 11 ਵਜੇ ਛਾਲਾਂ ਮਾਰ ਕੇ ਗਿਆ। ਉੱਥੋਂ ਉਹਨਾਂ ਦੇ ਭਾਂਜੇ ਨੂੰ ਚੱਕ ਲਿਆਇਆ, ਜੋ ਕਿ ਵਡਾਲੀ ਦਾ ਰਹਿਣ ਵਾਲਾ, 10 ਦਿਨ ਤੋਂ ਉੱਥੇ ਰਹਿ ਰਿਹਾ ਸੀ। ਉਹਦਾ ਡੇਢ ਮਹੀਨਾ ਹੋਇਆ ਵਿਆਹ ਨੂੰ। ਸਾਰਿਆਂ ਨੂੰ ਜਿਹੜਾ ਕਿ ਸਾਈਡ ਤੇ ਲਾ ਕੇ ਪੂਰੀ ਗੁੰਡਾਗਰਦੀ ਕੀਤੀ ਉਹਨੇ। ਕੁਝ ਬਰਾਮਦ ਨਹੀਂ ਹੋਇਆ, ਨਾ ਉਹਨੂੰ ਕੋਈ ਜਵਾਬ ਆਇਆ। ਜਿਹਦੇ ਵਿੱਚ ਉਹ ਵੀ ਸੂਬਾ ਸਰਹੰਦ ਬਣਿਆ ਹੋਇਆ। ਜੋ ਸੂਬੇ ਸਰਹੰਦ ਦਾ ਹਾਲ ਹੋਇਆ, ਇਹ ਆਪਣੇ ਸਟਾਰ ਬਣਾਉਣ, ਐਡਾ ਗੰਦਾ ਬੰਦਾ ਆ, ਉਹ ਨਜਾਇਜ਼ ਲੋਕਾਂ ਦੇ ਪਰਚੇ ਕਰਨ ਡਿਆ। ਜਿਹੜੇ ਵੇਚਦੇ ਆ, ਉਹਨਾਂ ਤੇ ਕਾਰਵਾਈ ਨਹੀਂ ਕਰਦਾ ਤੇ ਨਜਾਇਜ਼ ਬੰਦਿਆਂ ਤੇ ਕਾਰਵਾਈ ਕਰ ਰਿਹਾ। ਅਸੀਂ ਮੰਗ ਕਰ ਰਹੇ ਹਾਂ ਕਿ ਜੇਕਰ 7 ਦਿਨਾਂ ਦੇ ਅੰਦਰ ਅੰਦਰ ਨਾ ਕੋਈ ਕਾਰਵਾਈ ਹੋਈ ਤੇ 29 ਤਰੀਕ ਨੂੰ ਬਿਆਸ ਪੁਲ ਬੰਦ ਕੀਤਾ ਜਾਊਗਾ।
ਜੀ, ਕੀ ਨਾਮ ਹੈ ਜੀ?
ਮੇਰਾ ਨਾਮ ਪ੍ਰਿਆ ਹੈ।
ਕਿੱਥੋਂ ਦੇ ਰਹਿਣ ਵਾਲੇ ਜੀ?
ਵਡਾਲੀ, ਗੁਰੂ ਕੀ ਵਡਾਲੀ।
ਅੱਛਾ, ਕੀ ਮਾਮਲਾ ਹੈਗਾ? ਤੁਸੀਂ ਅੱਜ ਇੱਥੇ ਮੰਗ ਪੱਤਰ ਦੇਣ ਆਏ ਡੀਸੀ ਦਫ਼ਤਰ?
ਅਸੀਂ ਆਪਣੇ ਨਾਨਕੇ ਰਹਿੰਦੇ ਸੀ ਤੇ ਮੇਰਾ ਘਰ ਵਾਲਾ ਵਿਸ਼ਾਲ, ਦੋਨੇ ਜਾਣੇ ਨਾਨਕੇ ਰਹਿੰਦੇ ਸੀ ਤੇ 11 ਵਜੇ ਰਾਤ ਪੁਲਿਸ ਵਾਲੇ ਆਏ ਸਾਡੇ ਘਰੇ ਤੇ ਮੇਰੇ ਘਰ ਵਾਲੇ ਨੂੰ ਲੈ ਗਏ ਤੇ ਨਜਾਇਜ਼ ਕੀਤੀ, ਉਹਦੇ ਨਾਲ ਕੁੱਟਮਾਰ ਕੀਤੀ ਤੇ ਸਾਨੂੰ ਇੱਕ ਸਾਈਡ ਤੇ। ਨਹੀਂ, ਨਹੀਂ।
ਕਿਉਂ ਲੈ ਕੇ ਗਏ? ਕੋਈ ਕਾਰਨ ਪਤਾ ਲੱਗਾ ਕਿਉਂ ਲੈ ਕੇ ਗਏ ਨੇ? ਕਿਸ ਤਰ੍ਹਾਂ ਪੁਲਿਸ ਵਾਲੇ ਆਏ? ਕਿੰਨੇ ਵਜੇ ਆਏ ਰਾਤ ਨੂੰ?
11 ਵਜੇ ਆਏ, ਪਰ ਉਹ ਤੋਂ ਕੁਝ ਫੜਿਆ ਨਹੀਂ ਗਿਆ।
ਅੱਛਾ।
ਹਾਂਜੀ, ਕੰਧਾਂ ਟੱਪ ਕੇ ਆਏ।
ਅੱਛਾ, ਹੁਣ ਤੁਸੀਂ ਕੀ ਮੰਗ ਕਰਦੇ ਹੋ ਪ੍ਰਸ਼ਾਸਨ ਕੋਲ?
ਸਾਨੂੰ ਇਨਸਾਫ ਮਿਲਣਾ।